ਮਾਨਯੋਗ ਡੀਜੀਪੀ ਪੰਜਾਬ ਚੰਡੀਗੜ੍ਹ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਇੱਕ ਰੂਟੀਨ ਦੇ ਵਿੱਚ ਮੌਕ ਡਰਿਲ ਕੀਤੀ ਹੈ, ਤਾਂ ਕਿ ਇੱਕ ਸਿਨੈਰੀਓ ਬਣਾਇਆ ਕਿ ਜਿਸ ਤਰ੍ਹਾਂ ਮੰਨ ਲਓ ਕੋਈ ਟੈਰਰਿਸਟ ਸਾਡੇ ਇਸ ਚੌਂਕੀ ਵਿੱਚ ਆ ਗਿਆ ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਿਊਟਰਲਾਈਜ਼ ਕਰਨਾ ਹੈ। ਉਹਦੇ ਵਿੱਚ ਸਾਡੀ ਬੀਐਸਐਫ ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ, ਸਾਡੀ ਸੁਪਰ ਸਪੈਸ਼ਲਿਸਟ ਘਾਤਕ ਟੀਮ ਤੇ ਸਾਡੀਆਂ ਹੋਰ ਰਿਜ਼ਰਵ ਟੀਮਾਂ ਨੇ ਹਿੱਸਾ ਲਿਆ ਤੇ ਇੱਕ ਮੌਕ ਡਰਿਲ ਸੀ ਤਾਂ ਕਿ ਸਾਨੂੰ ਇਹ ਪਤਾ ਲੱਗ ਜਾਵੇ ਕਿ ਅਗਰ ਕੋਈ, ਪਰਮਾਤਮਾ ਨਾ ਕਰੇ, ਰੀਅਲ ਸਿਨੈਰੀਓ ਹੁੰਦਾ ਹੈ, ਤੇ ਉਹਦੇ ਵਿੱਚ ਕਿਹੜੀਆਂ ਕਮੀਆਂ ਰਹਿੰਦੀਆਂ ਨੇ, ਉਹਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ। ਉਹਦੇ ਸੰਬੰਧ ਵਿੱਚ ਇੱਕ ਛੋਟੀ ਜਿਹੀ ਮੌਕ ਡਰਿਲ ਸੀ।
ਹੋਰ ਸਰ, ਧੁੰਦਾਂ ਨੂੰ ਲੈ ਕੇ ਇਸ ਵੇਲੇ ਬਾਰਡਰ ਤੇ ਬਹੁਤ ਅਲਰਟ ਦੱਸਿਆ ਜਾ ਰਿਹਾ, ਕੀ ਕੀ ਪ੍ਰਬੰਧ ਨੇ ਆਪਣੇ?
ਉਹਦੇ ਵਿੱਚ ਸਾਡੇ ਜਿਹੜੀ ਹੈ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਉੱਥੇ ਚੈਕਿੰਗ ਕਰਦੇ ਰਹਿੰਦੇ ਹਾਂ। ਕੋਈ ਵੀ ਸ਼ੱਕੀ ਬੰਦਾ ਜਿਹੜਾ, ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ। ਸਾਡੇ ਰਾਤ ਨੂੰ ਸਾਰੀ ਥਰੂ ਆਊਟ ਨਾਈਟ ਜਿਹੜੀ ਸਾਡੀਆਂ ਪੈਟਰੋਲਿੰਗ ਚੱਲਦੀਆਂ ਰਹਿੰਦੀਆਂ ਨੇ, ਨਾਕੇ ਸਾਡੇ ਸਾਰੇ ਐਕਟਿਵ ਨੇ। ਸਾਡੇ ਜਿਹੜੇ ਚੌਂਕੀ ਇੰਚਾਰਜ, ਸਾਡੇ ਥਾਣੇ ਜਿਹੜੇ ਪ੍ਰਭਾਰੀ ਨੇ, ਜਿਹੜੇ ਲੋਡ ਜੈਬਰ ਸਿੰਘ ਦੇ ਤਾਰਾਗੜ੍ਹ ਦੇ, ਸਾਰੇ ਆਫੀਸਰ ਰਾਤ ਨੂੰ ਐਕਟਿਵ ਰਹਿੰਦੇ ਨੇ ਇਹਨਾਂ ਨੂੰ ਲੈ ਕੇ ਜੀ।
Thank you.
ਮਾਨਯੋਗ ਡੀਜੀਪੀ ਪੰਜਾਬ ਚੰਡੀਗੜ੍ਹ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਇੱਕ ਰੂਟੀਨ ਦੇ ਵਿੱਚ ਮੌਕ ਡਰਿਲ ਕੀਤੀ ਹੈ, ਤਾਂ ਕਿ ਇੱਕ ਸਿਨੈਰੀਓ ਬਣਾਇਆ ਕਿ ਜਿਸ ਤਰ੍ਹਾਂ ਮੰਨ ਲਓ ਕੋਈ ਟੈਰਰਿਸਟ ਸਾਡੇ ਇਸ ਚੌਂਕੀ ਵਿੱਚ ਆ ਗਿਆ ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਿਊਟਰਲਾਈਜ਼ ਕਰਨਾ ਹੈ। ਉਹਦੇ ਵਿੱਚ ਸਾਡੀ ਬੀਐਸਐਫ ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ, ਸਾਡੀ ਸੁਪਰ ਸਪੈਸ਼ਲਿਸਟ ਘਾਤਕ ਟੀਮ ਤੇ ਸਾਡੀਆਂ ਹੋਰ ਰਿਜ਼ਰਵ ਟੀਮਾਂ ਨੇ ਹਿੱਸਾ ਲਿਆ ਤੇ ਇੱਕ ਮੌਕ ਡਰਿਲ ਸੀ ਤਾਂ ਕਿ ਸਾਨੂੰ ਇਹ ਪਤਾ ਲੱਗ ਜਾਵੇ ਕਿ ਅਗਰ ਕੋਈ, ਪਰਮਾਤਮਾ ਨਾ ਕਰੇ, ਰੀਅਲ ਸਿਨੈਰੀਓ ਹੁੰਦਾ ਹੈ, ਤੇ ਉਹਦੇ ਵਿੱਚ ਕਿਹੜੀਆਂ ਕਮੀਆਂ ਰਹਿੰਦੀਆਂ ਨੇ, ਉਹਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ। ਉਹਦੇ ਸੰਬੰਧ ਵਿੱਚ ਇੱਕ ਛੋਟੀ ਜਿਹੀ ਮੌਕ ਡਰਿਲ ਸੀ।
ਹੋਰ ਸਰ, ਧੁੰਦਾਂ ਨੂੰ ਲੈ ਕੇ ਇਸ ਵੇਲੇ ਬਾਰਡਰ ਤੇ ਬਹੁਤ ਅਲਰਟ ਦੱਸਿਆ ਜਾ ਰਿਹਾ, ਕੀ ਕੀ ਪ੍ਰਬੰਧ ਨੇ ਆਪਣੇ?
ਉਹਦੇ ਵਿੱਚ ਸਾਡੇ ਜਿਹੜੀ ਹੈ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਉੱਥੇ ਚੈਕਿੰਗ ਕਰਦੇ ਰਹਿੰਦੇ ਹਾਂ। ਕੋਈ ਵੀ ਸ਼ੱਕੀ ਬੰਦਾ ਜਿਹੜਾ, ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ। ਸਾਡੇ ਰਾਤ ਨੂੰ ਸਾਰੀ ਥਰੂ ਆਊਟ ਨਾਈਟ ਜਿਹੜੀ ਸਾਡੀਆਂ ਪੈਟਰੋਲਿੰਗ ਚੱਲਦੀਆਂ ਰਹਿੰਦੀਆਂ ਨੇ, ਨਾਕੇ ਸਾਡੇ ਸਾਰੇ ਐਕਟਿਵ ਨੇ। ਸਾਡੇ ਜਿਹੜੇ ਚੌਂਕੀ ਇੰਚਾਰਜ, ਸਾਡੇ ਥਾਣੇ ਜਿਹੜੇ ਪ੍ਰਭਾਰੀ ਨੇ, ਜਿਹੜੇ ਲੋਡ ਜੈਬਰ ਸਿੰਘ ਦੇ ਤਾਰਾਗੜ੍ਹ ਦੇ, ਸਾਰੇ ਆਫੀਸਰ ਰਾਤ ਨੂੰ ਐਕਟਿਵ ਰਹਿੰਦੇ ਨੇ ਇਹਨਾਂ ਨੂੰ ਲੈ ਕੇ ਜੀ।
Thank you.